ਮੈਂ ਸੁਣਿਆ ਸੀ ਕਿ ਲੋਭ ਬੰਦੇ ਨੂੰ ਨਰਕ 'ਚ ਪਾ ਦਿੰਦਾ। ਅੱਜ ਵੇਖ ਵੀ ਲਿਆ। ਹੋਇਆ ਕਿ ਇੱਕ ਟ੍ਰੈਜ਼ਰ ਐਨ ਐਫ ਟੀ ਨਾਂ ਦੀ ਇੱਕ ਐਪਲੀਕੇਸ਼ਨ ਸੀਗੀ, ਇੱਕ ਕੰਪਨੀ ਸੀਗੀ, ਉਹਨੇ ਕੀ ਕੀਤਾ ਜੀ, ਹਜ਼ਾਰਾਂ ਨਹੀਂ ਲੱਖਾਂ ਕਰੋੜ ਰੁਪਈਆ ਇੰਡੀਆ ਦੇ, ਪਾਕਿਸਤਾਨ ਦੇ ਲੋਕਾਂ ਦਾ ਠੱਗ ਕੇ ਲੈ ਗਏ। ਉਹਨਾਂ ਨੇ ਇੱਕ ਸਿੰਪਲ ਜੀ ਮਾਈਂਡ ਦੀ ਟ੍ਰਿਕ ਦੀ ਵਰਤੋਂ ਕੀਤੀ, ਲੋਭ ਦੀ। ਮਨ ਦੀ ਇਹ ਬਿਮਾਰੀ ਜਿਹੜੀ ਲੋਭ ਹੈ ਨਾ, ਉਹਨੂੰ ਵਰਤ ਕੇ ਲੱਖਾਂ ਕਰੋੜ ਰੁਪਈਆ ਉਹਨਾਂ ਨੇ ਕਮਾ ਲਿਆ ਔਰ ਸਾਡੇ ਲੋਕਾਂ ਨੇ ਲੱਖਾਂ ਕਰੋੜ ਰੁਪਈਆ ਗਵਾਤਾ। ਗਰੀਬ ਲੋਕਾਂ ਨੇ ਵੀ ਲੱਖ ਲੱਖ ਰੁਪਈਆ ਉਸ ਐਪਲੀਕੇਸ਼ਨ 'ਚ ਲਾਤਾ ਕਿਉਂਕਿ ਸਾਡੇ ਡਬਲ ਹੋ ਜਾਣੇ ਆ। ਅਸੀਂ ਚਾਹੁੰਦੇ ਨਹੀਂ, ਕੰਮ ਕਰਨਾ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਆਸਾਨੀ ਨਾਲ ਕੋਈ ਇਹੋ ਜਿਹਾ ਚਮਤਕਾਰ ਹੋ ਜਾਏ ਵੀ ਅਸੀਂ ਅਮੀਰ ਹੋ ਜਾਈਏ। ਉਹਨਾਂ ਨੇ ਇਹੋ ਹੀ ਸਾਡੀ ਮਨ ਦੀ ਬਿਮਾਰੀ ਵਰਤੀ ਔਰ ਉਹਨਾਂ ਨੇ ਕੀ ਕਿਹਾ ਜੀ, ਤੁਸੀਂ ਦਸ ਹਜ਼ਾਰ ਰੁਪਈਆ ਸਾਡੇ ਲਾਓ ਔਰ ਦਸ ਹਜ਼ਾਰ ਰੁਪਈਏ ਦਾ ਅਸੀਂ ਤੁਹਾਨੂੰ ਵੀਹ ਹਜ਼ਾਰ ਰੁਪਈਆ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਦੇ ਦਿਆਂਗੇ। ਹੁਣ ਸਾਡੇ ਵਰਗਾ ਸੋਚਦਾ, ਯਾਰ ਦਸ ਹਜ਼ਾਰ ਰੁਪਈਆ ਲਾ ਕੇ ਦਸ ਹਜ਼ਾਰ ਹੀ ਮੈਨੂੰ ਮਿਲ ਰਿਹਾ, ਔਰ ਉਹਨਾਂ ਨੇ ਦੇਣੇ ਵੀ ਦਿੱਤੇ ਵੀ, ਉਹਨਾਂ ਨੇ ਸਾਨੂੰ ਟਰੈਪ 'ਚ ਫਸਾਇਆ ਸਾਡੇ ਲੋਕਾਂ ਨੂੰ। ਔਰ ਈਦ ਦਾ ਇੱਕ ਆਫਰ ਕੱਢਿਆ ਉਹਨਾਂ ਨੇ, ਔਰ ਕੀ ਆਫਰ ਕੱਢਿਆ ਕਿ ਤੁਸੀਂ ਨੌ ਹਜ਼ਾਰ ਰੁਪਈਆ ਸਾਨੂੰ ਦਿਓ ਤੇ ਨੌ ਦਾ ਨੌ ਉਸੇ ਵੇਲੇ ਲੈ ਲਓ। ਜਿਹੜਾ ਨੌ ਦਾ ਅਠਾਰਾਂ ਜਿਹੜਾ ਸੀਗਾ ਉਹ ਹੋਣਾ ਸੀਗਾ ਇੱਕ ਮਹੀਨੇ 'ਚ, ਉਹਨਾਂ ਨੇ ਕਿਹਾ ਕਿ ਅਗਲੇ ਦਿਨ ਹੀ ਚੱਕੋ, ਉਸੇ ਵੇਲੇ ਪਾਓ, ਉਸੇ ਵੇਲੇ ਲਓ। ਔਰ ਉਹ ਕੀ ਹੋਇਆ ਜੀ ਕਿ ਤੀਹ ਤੋਂ ਚਾਲੀ ਹਜ਼ਾਰ ਡਾਲਰ ਪਾਕਿਸਤਾਨ ਦੇ ਲੋਕਾਂ ਨੇ ਉਹਦੇ ਵਿੱਚ ਸੁੱਟਤਾ ਈਦ ਵਾਲੇ ਦਿਨ। ਮਤਲਬ ਕੀ ਕਿ ਉਹਨਾਂ ਨੇ ਸਾਡੇ ਲੋਭ ਨੂੰ ਵਰਤ ਕੇ ਲੱਖਾਂ ਕਰੋੜ ਰੁਪਈਆ ਲੁੱਟ ਲਿਆ। ਇਦਾਂ ਹੀ ਲੋਕ ਸਾਨੂੰ, ਧਰਮਾਂ ਵਾਲੇ ਸਾਨੂੰ ਮੂਰਖ ਬਣਾ ਕੇ ਲੁੱਟ ਲੈਂਦੇ ਆ, ਇਦਾਂ ਹੀ ਸਾਨੂੰ ਰਾਜਨੇਤਾ ਮੂਰਖ ਬਣਾ ਕੇ ਲੁੱਟ ਲੈਂਦੇ ਆ, ਇਦਾਂ ਹੀ ਸਾਨੂੰ ਜਿਹੜੇ ਫਿਲਮ ਸਟਾਰ ਨੇ ਅਸ਼ਲੀਲਤਾ ਪਰੋਸ ਕੇ ਉਹ ਲੁੱਟ ਲੈਂਦੇ ਆ, ਉਹ ਕਾਮ ਪਰੋਸ ਕੇ ਲੁੱਟ ਲੈਂਦੇ ਆ। ਮਤਲਬ ਕੀ ਆ ਜੀ ਕਿ ਉਹ ਸਾਨੂੰ ਵਰਤਦੇ ਆ, ਸਾਨੂੰ ਭੇਡਾਂ ਬਣਾਉਂਦੇ ਆ। ਜਿੰਨਾ ਚਿਰ ਤੱਕ ਤੁਸੀਂ ਮਨ ਦੇ ਪਿੱਛੇ ਲੱਗੇ ਜੇ ਨਾ, ਤੁਸੀਂ ਮਨ ਨੂੰ ਸਮਝਿਆ ਨਹੀਂ ਨਾ, ਓਨਾ ਚਿਰ ਤੁਸੀਂ ਭੇਡਾਂ ਹੀ ਬਣੇ ਰਹੋਗੇ, ਭਾਵੇਂ ਤੁਸੀਂ ਸਿੱਖ ਹੋ, ਭਾਵੇਂ ਤੁਸੀਂ ਹਿੰਦੂ ਜੇ, ਈਸਾਈ ਜੇ, ਮੁਸਲਮਾਨ ਜੇ, ਕੁਛ ਵੀ ਜੇ, ਕਿਉਂਕਿ ਮਨ ਦੇ ਪਿੱਛੇ ਅਸੀਂ ਲੱਗੇ ਹਾਂ ਤੇ ਭੇਡਾਂ ਹੀ ਭੇਡਾਂ ਆ। ਸਾਨੂੰ ਕੋਈ ਵੀ ਬੰਦਾ ਸਾਡੀ ਉੱਨ ਲਾ ਲੂਗਾ। ਔਰ ਉਂਝ ਅਸੀਂ ਦਸ ਰੁਪਈਏ ਕਿਸੇ ਨੂੰ ਨਹੀਂ ਦਿੰਦੇ, ਪਰ ਉਹਨਾਂ ਨੇ ਸਾਨੂੰ ਲਾਲਚ ਦੇ ਕੇ ਦਸ ਦਸ ਹਜ਼ਾਰ ਰੁਪਈਆ, ਲੱਖ ਲੱਖ ਰੁਪਈਆ ਚੀਜ਼ਾਂ ਵੇਚ ਕੇ ਲਾਤੀਆਂ ਕਈ ਮੇਰੇ ਦੋਸਤਾਂ ਮਿੱਤਰਾਂ ਨੇ। ਹੁਣ ਕਈ ਇੱਦਾਂ ਦੇ ਬੰਦੇ ਮੈਂ ਵੇਖੇ ਜਿਹੜੇ ਰੋਣ ਡਏ ਨੇ ਕਿ ਮੇਰਾ ਲੁੱਟਿਆ ਗਿਆ ਸਾਰਾ ਕੁਛ ਦਿਸ ਰਿਹਾ। ਹੁਣ ਮੰਨ ਲਓ ਅਸੀਂ ਕੋਈ ਐਫ ਡੀ 'ਚ ਪੈਸੇ ਲਾਉਂਦੇ ਹਾਂ, ਅੱਠ ਨੌ ਸਾਲ ਲੱਗਦੇ ਆ। ਸ਼ੇਅਰ ਬਾਜ਼ਾਰ ਦੇ ਵਿੱਚ ਤੁਸੀਂ ਪੈਸੇ ਲਾਉਂਦੇ ਆ, ਕਿਸਮਤ ਚੰਗੀ ਹੋਈ ਤਾਂ ਡੇਢ ਦੋ ਸਾਲਾਂ 'ਚ ਤੁਹਾਡੇ ਪੈਸੇ ਡਬਲ ਹੋਣਗੇ। ਇੱਕ ਮਹੀਨੇ 'ਚ ਡਬਲ, ਇੱਕ ਦਿਨ 'ਚ ਡਬਲ, ਪਾਉਂਦਿਆਂ ਸਾਰ ਹੀ ਡਬਲ, ਸ਼ਰੇਆਮ ਦਿਖਦਾ ਕਿ ਇਹ ਟਰੈਪ ਆ, ਇਹ ਧੋਖਾ ਆ, ਪਰ ਫਿਰ ਵੀ ਸਾਡੇ ਮਨ ਦਾ ਜਿਹੜਾ ਲਾਲਚ ਆ ਉਹ ਨਹੀਂ ਮੰਨਦਾ। ਹੁਣ ਉਹ ਭੱਜ ਗਈ ਆ ਜੀ ਉਹ ਕੰਪਨੀ, ਭੱਜ ਵੀ ਕੀ ਗਈ ਆ, ਉਹਨੇ ਹੁਣ ਜਿਹੜੇ ਪੈਸੇ ਪਹਿਲਾਂ ਦਿੰਦੀ ਸੀਗੀ ਉਹ ਰੋਜ਼ ਦੇ ਦੋ ਚਾਰ ਡਾਲਰ, ਜਿੱਦਾਂ ਸੌ ਤੁਸੀਂ ਲਾਇਆ ਦੋ ਤਿੰਨ ਡਾਲਰ ਉਹ ਦੇ ਦਿੰਦੇ ਸੀ, ਹੁਣ ਉਹਨਾਂ ਨੇ ਉਹ ਬੰਦ ਕਰਤੇ ਆ। ਵਿਦਡਰਾ ਜਿਹੜਾ ਹੈ ਨਾ, ਜਿਹਦਾ ਉਹਦੇ ਵਿੱਚੋਂ ਪੈਸੇ ਕਢਾਉਣੇ, ਉਹਨਾਂ ਨੇ ਬੰਦ ਕਰਤੇ ਆ। ਪਹਿਲਾਂ ਉਹਨਾਂ ਨੇ ਇੱਕ ਹਫ਼ਤਾ ਕਿਹਾ, ਹੁਣ ਕਹਿੰਦੇ ਦੋ ਹਫ਼ਤਿਆਂ ਦੇ ਵਿੱਚ ਦੇਵਾਂਗੇ। ਉਹ ਨਵੇਂ ਨਵੇਂ ਟਰੈਪ ਹੋਰ ਦੇਣ ਡਏ ਨੇ। ਮਤਲਬ ਕੀ ਹੈ ਕਿ ਅਜੇ ਵੀ ਜਿਹੜੇ ਬੰਦਿਆਂ ਦੇ ਪੈਸੇ ਲੱਗੇ ਆ ਉਹਨਾਂ ਨੂੰ ਝੂਠੀ ਆਸ ਆ ਮਨ ਦੇ ਵਿੱਚ ਕਿ ਸਾਡੇ ਪੈਸੇ ਆ ਜਾਣੇ ਆ, ਅਸੀਂ ਸਾਨੂੰ ਤੇ ਰੱਬ ਦਾ ਰੂਪ ਹੋ ਕੇ ਆ ਗਈ ਹੈ ਇਹ ਕੰਪਨੀਜ਼, ਤੇ ਰੱਬ ਦਾ ਰੂਪ ਆ, ਇਹਨੇ ਸਾਨੂੰ ਡਬਲ ਕਰ ਦੇਣੇ, ਡਬਲ ਦੇ ਚਾਰ ਗੁਣਾ ਕਰ ਦੇਣੇ ਆ, ਬਿਨਾਂ ਕੁਛ ਕਰਨ ਤੋਂ ਅਸੀਂ ਅਮੀਰ ਹੋ ਜਾਂਗੇ ਜੀ।
ਜੇ ਇੱਦਾਂ ਹੁੰਦਾ ਹੁੰਦਾ ਤਾਂ ਫਿਰ ਸਾਰੀ ਦੁਨੀਆ ਹੀ ਨਾ ਅਮੀਰ ਹੋ ਜਾਂਦੀ। ਸਾਰਾ ਸ਼ਰੇਆਮ ਦਿਸ ਰਿਹਾ ਕਿ ਟਰੈਪ ਹੈ, ਪਰ ਫਿਰ ਵੀ ਅਸੀਂ ਫਸਦੇ ਹਾਂ ਕਿਉਂਕਿ ਅਸੀਂ ਮਨ ਦੇ ਗੁਲਾਮ ਹਾਂ ਜੀ। ਮਨ ਦੇ ਗੁਲਾਮ ਹੋਣ ਕਰਕੇ ਜੀ, ਜਿੰਨਾ ਚਿਰ ਤੱਕ ਅਸੀਂ ਮਨ ਦੇ ਗੁਲਾਮ ਹਾਂ, ਓਨਾ ਚਿਰ ਅਸੀਂ ਨਰਕ 'ਚ ਹੀ ਰਵਾਂਗੇ, ਦੁਖੀ ਰਹਾਂਗੇ, ਪਰੇਸ਼ਾਨ ਹੀ ਰਵਾਂਗੇ। ਫਿਰ ਉਹਦਾ ਹੱਲ ਇਹੋ ਹੀ ਹੈ ਜੀ ਕਿ ਧਿਆਨ ਕੀਤਾ ਜਾ ਸਕਦਾ, ਸਿਮਰਨ ਕੀਤਾ ਜਾ ਸਕਦਾ ਆ, ਮਹਾਂਪੁਰਸ਼ਾਂ ਦੀਆਂ ਗੱਲਾਂ ਸੁਣੀਆਂ ਜਾ ਸਕਦੀਆਂ ਨੇ, ਗੁਰਬਾਣੀ ਪੜ੍ਹੀ ਜਾ ਸਕਦੀ ਹੈ ਔਰ ਆਪਣੇ ਮਨ ਤੋਂ ਪਾਰ ਜਾਇਆ ਜਾ ਸਕਦਾ। ਫਿਰ ਇਹਨਾਂ ਬਿਮਾਰੀਆਂ ਤੋਂ ਅਸੀਂ ਛੁੱਟਾਂਗੇ, ਸਵਰਗ ਦੇ ਵਿੱਚ ਜਾਵਾਂਗੇ, ਆਨੰਦਿਤ ਨਜ਼ਾਰੇ ਵਾਲਾ, ਸੁੱਖ ਸੰਤੋਖ ਵਾਲਾ ਜੀਵਨ ਅਸੀਂ ਜੀਵਾਂਗੇ। ਬਸ ਮੇਰੇ ਸਾਹਮਣੇ ਕੁਛ ਲੋਕਾਂ ਦੇ ਨਾਲ ਠੱਗੀ ਹੋਈ ਔਰ ਮੈਨੂੰ ਲੱਗਾ ਕਿ ਇਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਜ਼ਰੂਰੀ ਨੇ, ਤਾਂ ਕਿ ਅਸੀਂ ਵੀ ਥੋੜ੍ਹਾ ਜਿਹਾ ਇਸ ਮਨ ਦੀਆਂ ਬਕਵਾਸਬਾਜ਼ੀਆਂ ਤੋਂ ਥੋੜ੍ਹਾ ਜਿਹਾ ਪਰੇ ਜਾ ਕੇ ਆਪਣੇ ਆਪ ਨੂੰ ਵੇਖ ਸਕੀਏ। ਅਸੀਂ ਪਰਮਾਤਮਾ ਦੇ ਰੂਪ ਹਾਂ ਔਰ ਸਾਨੂੰ ਇਹ ਜਿਹੜੇ ਸ਼ਾਤਰ ਲੋਕ ਨੇ, ਹੁਸ਼ਿਆਰ ਲੋਕ ਨੇ, ਧਰਮਾਂ ਦੇ ਠੇਕੇਦਾਰ, ਰਾਜਨੇਤਾ, ਇਹ ਵੱਡੀਆਂ ਵੱਡੀਆਂ ਕੰਪਨੀਆਂ ਵਾਲੇ, ਇਹ ਵੱਡੇ ਵੱਡੇ ਦਿਮਾਗਾਂ ਵਾਲੇ ਲੋਕ ਸਾਨੂੰ ਬੇਵਕੂਫ ਓਨਾ ਚਿਰ ਬਣਾਉਂਦੇ ਹੀ ਰਹਿਣਗੇ ਜਿੰਨਾ ਚਿਰ ਤੱਕ ਅਸੀਂ ਆਪਣੇ ਮਨ ਦੀ ਬਕਵਾਸਬਾਜ਼ੀ ਤੋਂ ਦੂਰ ਨਹੀਂ ਜਾਂਦੇ। ਧਿਆਨ ਕਰੋ, ਮੈਡੀਟੇਸ਼ਨ ਕਰੋ, ਇਹਨਾਂ ਬਿਮਾਰੀਆਂ ਤੋਂ ਫੇਰ ਹੀ ਬਚਾਅ।